ਕੀ ਹਾਲ ਚਾਲ ਆ ਮੇਰੇ ਵੀਰਾਂ ਦੇ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਣੇ ਬਲੈਕ ਆਸਟਰਾਲੋਪ ਦੇਖ ਸਕਦੇ ਜੀ ਤੁਸੀਂ। ਅੱਜ ਲੱਗੇ ਆਪਾਂ ਇਹਨਾਂ ਦੇ ਕਮਰੇ ਦੀ ਸਫਾਈ ਕਰਨ। ਸਲਾਬੇ ਦੇ ਨਾਲ ਦੇਖੋ ਕਿੰਨਾ ਬੁਰਾ ਹਾਲ ਹੋਇਆ ਅੰਦਰ। ਸਲਾਬਾ ਸਭ ਤੋਂ ਮਾੜਾ ਇਹਨਾਂ ਵਾਸਤੇ। ਕਿੰਨਾ ਅੰਦਰ ਜਾਲਾ ਹੀ ਜਾਲਾ ਕਰਤਾ ਦਸਾਂ ਦਿਨਾਂ ਦੇ ਵਿੱਚ ਵਿੱਚ ਹੀ। ਤੇ ਹੁਣ ਆਪਾਂ ਸਫਾਈ ਕਰਕੇ ਤੁਹਾਨੂੰ ਦਿਖਾਉਂਦੇ ਆ ਜੀ, ਤੇ ਇਹਨਾਂ ਨੂੰ ਛੱਡਾਂਗੇ ਬਾਹਰ। ਦੇਖ ਲਓ ਜੀ, ਪੂਰੀ ਸਫਾਈ ਕਰਤੀ ਆਪਾਂ ਅੰਦਰ। ਬੱਚੇ ਬਾਹਰ ਕੱਢਤੇ। ਆਪਾਂ ਬਾਹਰ ਕੱਢਤੇ, ਹੁਣ ਭੱਜੇ ਫਿਰਦੇ ਸਾਰੇ ਬਾਹਰ। ਪੱਠੇ ਦਿੱਤੇ ਪਾ ਤੇ ਖਾਈ ਜਾਂਦੇ। ਜਿਹੜੀ ਇੱਧਰਲੀ ਪਾਲਟੀ ਆ, ਉਹ ਇੱਧਰ ਹੀ ਆ ਕੇ ਲੱਗਦੀ। ਪੱਠੇ ਢੱਕਤੇ ਤਰਪਾਲ ਪਾ ਕੇ, ਨਹੀਂ ਤਾਂ ਬਹੁਤ ਖਲਾਰਾ ਪਾਉਂਦੇ ਇਹ ਪੈਰਾਂ ਦੇ ਨਾਲ। ਪੱਠੇ ਪੂਰੇ ਖੁਸ਼ ਹੋ ਕੇ ਖਾਂਦੇ ਆ। ਸਵੇਰੇ ਫੀਡ ਪਾਤੀ ਸੀ ਆਪਾਂ ਇਹਨਾਂ ਨੂੰ ਸੱਤ ਕੁ ਵਜੇ, ਤੇ ਹੁਣ ਟਾਈਮ ਆ ਕੋਈ ਸਾਢੇ ਕੁ ਬਾਰਾਂ ਦਾ, ਛੇ ਤਰੀਕ, ਨੌਵਾਂ ਮਹੀਨਾ। ਦੇਖ ਸਕਦੇ ਤੁਸੀਂ ਕਿੱਦਾਂ ਮੱਕੀ ਖਾਣ ਡਏ ਆ। ਹੁਣ।
ਜਿਹੜੇ ਜਿੱਥੇ ਜਾ ਕੇ ਚੁਗਦੇ ਉੱਥੇ ਹੀ ਜਾਂਦੇ ਆ। ਆ ਇੱਧਰਲੇ ਇੱਥੇ ਹੁੰਦੇ, ਇੱਧਰਲੇ ਮਗਰਲੇ ਬੂਹੇ ਮਗਰ, ਤੇ ਉੱਥੇ ਹੀ ਚੁਗਦੇ ਹੁੰਦੇ। ਇੱਧਰ ਮੱਝਾਂ ਲਾਗੇ ਵੀ ਹੋਣਗੇ, ਤੁਹਾਨੂੰ ਦਿਖਾਉਣਾ ਮੈਂ। ਸ਼ਾਮਾਂ ਨੂੰ ਛੱਡੀਏ ਤਾਂ ਜ਼ਰੂਰ ਇੱਧਰ ਨਿਕਲਦੇ ਹੁੰਦੇ ਆ। ਨਹੀਂ, ਇੱਧਰ ਹੈ ਨਹੀਂ ਸੀ ਅੱਜ। ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ ਆਪਦੇ ਵੀਰਾਂ ਨਾਲ ਕਿ ਜਿਹੜੇ ਵੀਰਾਂ ਦੀ ਮਾਰਕੀਟ ਬਣੀ ਹੋਈ ਆ ਵੀ ਆਂਡੇ, ਕੁੱਕੜ, ਮੁਰਗੀਆਂ ਸੇਲ ਹੁੰਦੇ ਆ, ਤਾਂ ਉਹ ਉਹਨਾਂ ਵੀਰਾਂ ਦੀ ਮਦਦ ਜ਼ਰੂਰ ਕਰੋ ਜਿਨ੍ਹਾਂ ਨੇ ਪਹਿਲੇ ਟਾਈਮ ਪਹਿਲੀ ਵਾਰੀ ਬੱਚੇ ਰੱਖੇ ਆ ਅਤੇ ਉਹਨਾਂ ਦੀਆਂ ਮੁਰਗੀਆਂ ਆਂਡਿਆਂ 'ਤੇ ਆ ਗਈਆਂ, ਜਾਂ ਉਹਨਾਂ ਨੇ ਮੁਰਗੀਆਂ ਸੇਲ ਕਰਨੀਆਂ ਹੋਣ ਜਾਂ ਮੁਰਗੇ ਸੇਲ ਕਰਨੇ ਹੋਣ, ਚਾਹੇ ਆਂਡੇ ਸੇਲ ਕਰਨੇ ਹੋਣ, ਉਹਨਾਂ ਵੀਰਾਂ ਦੀਆਂ ਹੈਲਪ ਜ਼ਰੂਰ ਕਰੋ। ਕਿਉਂ ਜੇਕਰ ਆਪਾਂ ਉਹਨਾਂ ਦੀ ਹੈਲਪ ਕਰਾਂਗੇ ਤਾਂ ਉਹਨਾਂ ਨੂੰ ਅਗਾਂਹ ਗਾਹਕ ਮਿਲਣਗੇ। ਕਿਉਂ ਪਹਿਲੇ ਸਾਲ ਮੈਂ ਵੀ ਇਸ ਚੀਜ਼ 'ਚ ਮਹਿਸੂਸ ਕੀਤੀ ਸੀਗੀ ਕਿ ਪਹਿਲੋਂ ਗਾਹਕ ਘੱਟ ਆਉਂਦਾ। ਜੇਕਰ ਆਪਾਂ ਉਹਨਾਂ ਵੀਰਾਂ ਦੀ ਹੈਲਪ ਕਰਾਂਗੇ ਜਿਨ੍ਹਾਂ ਨੇ ਪਹਿਲੀ ਵਾਰੀ ਰੱਖੇ ਆ, ਤਾਂ ਉਹਨਾਂ ਦੀ ਮਾਰਕੀਟ ਬਣਨੀ ਆਸਾਨ ਹੋ ਜੂਗੀ। ਬਾਕੀ ਚੀਜ਼ ਵਿਕਣੋਂ ਕੋਈ ਵੀ ਨਹੀਂ ਰਹਿੰਦੀ ਹੁੰਦੀ। ਕਿਸੇ ਦੀ ਚੀਜ਼ ਅੱਜ ਵਿਕ ਜੂਗੀ, ਮੁਰਗਾ ਚਾਹੇ ਆਂਡੇ ਆ ਅਤੇ ਚਾਹੇ ਕੱਲ੍ਹ ਨੂੰ ਵਿਕ ਜਾਵੇ, ਵਿਕ ਤਾਂ ਜਾਣੀ ਆ। ਜੇਕਰ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ ਚੀਜ਼ ਵਿਕਣ 'ਚ ਅਤੇ ਗਾਹਕ ਨੂੰ ਚੀਜ਼ ਲੱਭਣ ਵਿੱਚ ਦਿੱਕਤ ਨਹੀਂ ਆਉਂਦੀ ਗੀ। ਉਸ ਚੀਜ਼ ਦੇ ਨਾਲ ਗਾਹਕ ਆਪਣੇ ਨਾਲ ਵੱਧ ਜੁੜਦਾ। ਦੇਖ ਸਕਦੇ ਜੀ ਤੁਸੀਂ, ਅੱਜ ਫੇਰ ਮੌਸਮ ਮੀਂਹ ਵਾਲਾ ਹੋਇਆ ਉੱਤੇ, ਸਵੇਰੇ ਥੋੜ੍ਹਾ ਜਿਹਾ ਪੈ ਹਟਿਆ। ਹੁਣ ਆਪਾਂ ਇਹਨਾਂ ਨੂੰ ਫਿਰਦੇ ਰਹਿਣ ਦੇਣਾ ਸ਼ਾਮਾਂ ਤਾਈਂ ਅਤੇ ਸ਼ਾਮਾਂ ਨੂੰ ਇਹਨਾਂ ਨੂੰ ਤਾੜਾਂਗੇ ਅੰਦਰ। ਬਾਕੀ ਜੇ ਕਿਸੇ ਵੀਰ ਭਰਾ ਨੇ ਕੜਕਨਾਥ ਦੇ ਮੁਰਗੇ ਲੈਣੇ ਹੋਣ ਅਡਲਟ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਆਪਣੇ ਕੋਲੇ ਮੁਰਗੇ ਕੜਕਨਾਥ ਦੇ ਹੈਗੇ ਆ। ਵੇਟ ਉਹਨਾਂ ਦਾ ਹੋਊਗਾ ਜੀ ਕੋਈ ਸਵਾ ਕਿੱਲੋ ਤੋਂ ਲੈ ਕੇ ਪੌਣੇ ਦੋ ਕਿੱਲੋ ਦੇ ਵਿੱਚ ਵਿੱਚ।
ਹੁਣ ਲਓ ਜੀ ਆਗਿਆ, ਮਿਲਦੇ ਹਾਂ ਜੀ ਕੱਲ੍ਹ ਨੂੰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ ਸਾਰੇ ਵੀਰਾਂ ਦਾ।